ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਅੱਜ ਦਿਨ ਹੈਗਾ ਆਪਣਾ ਸ਼ਨੀਵਾਰ ਦਾ ਤੇ ਅੱਜ ਵੀ ਮਤਲਬ ਆਫ ਸੀ ਕਾਲਜ ਤੋਂ। ਤੇ ਅੱਜ ਪਲਾਨ ਬਣਾਇਆ ਸੀ ਵੀ ਅਸੀਂ ਤਿੰਨਾਂ ਜਾਣਿਆਂ ਨੇ ਵੀ ਇਕੱਠੇ ਹੋ ਜਾਂਦੇ ਹਾਂ। ਉਹ ਕਹਿੰਦੀ ਵੀ ਚੱਲ ਵੀ ਘਰੇ ਜੀ ਤਾਂ ਲੱਗਦਾ ਨਹੀਂ ਹੈ ਤਿੰਨਾਂ ਜਾਣਿਆਂ ਦਾ, ਸਾਡਾ ਐਂ ਹੋਇਆ ਪਿਆ, ਮੇਰਾ, ਪਵਨ ਤੇ ਮਨਵੀਰ। ਤੇ ਉਹ ਕਹਿੰਦੇ ਮਨਵੀਰ ਅੱਜ ਅਸੀਂ ਤੇਰੇ ਘਰੇ ਆ ਰਹੇ ਹਾਂ। ਮੈਂ ਕੋਈ ਗੱਲ ਨਹੀਂ, ਆ ਜਾਓ। ਤੇ ਫਿਰ ਮੈਂ ਉਹਨਾਂ ਤੋਂ ਰਾਤ ਪੁੱਛਿਆ ਸੀ ਮੈਂ ਤੁਹਾਨੂੰ ਕੀ ਖਾਣਾ ਗਾ, ਕਹਿੰਦੇ ਅਸੀਂ 2 ਕੁ ਘੰਟੇ ਵਾਸਤੇ ਆਵਾਂਗੇ। ਮੈਂ ਕੋਈ ਗੱਲ ਨਹੀਂ, ਆ ਜਿਓ। ਕਹਿੰਦੇ ਸਾਡੇ ਵਾਸਤੇ ਰਾਜਮਾ ਚੌਲ ਬਣਾ ਦਿਓ। ਤੇ ਫਿਰ ਬਸ ਮੈਂ ਇੱਥੇ ਰਾਜਮਾ ਧਰੇ ਹੋਏ ਨੇ। ਇਹ ਰਾਜਮਾ ਨੂੰ ਨਾ ਮੈਂ ਸੀਟੀਆਂ ਮਰਵਾ ਲਈਆਂ ਸੀ, ਹੁਣੀ ਮਰਵਾ ਕੇ ਹਟੀ ਹਾਂ ਬਸ। ਇਹ ਸੌਫਟ ਹੋ ਗਏ ਨੇ ਤੇ ਦੋ ਆਲੂ ਪਾਏ ਸੀ ਹਨਾ ਗ੍ਰੇਵੀ ਵਾਸਤੇ। ਬਸ ਮੈਂ ਇਹਨੂੰ ਤੜਕਾ ਲਾ ਲੈਂਦੀ ਹਾਂ। ਤੇ ਅੱਜ ਮੌਸਮ ਵੀ ਬਹੁਤ ਸੋਹਣਾ ਹੋਇਆ ਪਿਆ ਹੈਗਾ। ਤੇ ਅੱਜ ਮੌਸਮ ਵੀ ਬਹੁਤ ਜ਼ਿਆਦਾ ਸੋਹਣਾ ਹੋਇਆ ਪਿਆ ਆ। ਦੇਖੋ, ਪਹਿਲਾਂ ਸਨੋ ਨਾਲ ਭਰਿਆ ਹੁੰਦਾ ਸੀ ਨਾ, ਦੇਖੋ ਸਾਰਾ ਖਾਲੀ ਹੋ ਗਿਆ। ਬਸ ਇੱਥੇ ਤੱਕ ਸਨੋ ਰਹਿ ਗਈ। ਹੈਲੋ, ਬਹੁਤ ਸੋਹਣੀ ਧੁੱਪ ਨਿਕਲੀ ਹੋਈ ਅੱਜ। ਤੇ ਬਸ ਮੈਂ ਵੀ ਤਾਂ ਹੀ ਸੂਟ ਪਾ ਲਿਆ ਅੱਜ। ਮੈਂ ਕਿਹਾ ਚਲ ਅੱਜ ਮੌਸਮ ਤਾਂ ਵਧੀਆ ਹੈ ਨਾ, ਸੂਟ ਪਾ ਲੈਂਦੇ ਹਾਂ, ਕੋਈ ਗੱਲ ਨਹੀਂ। ਤੇ ਬਸ ਮੈਂ ਤੜਕਾ ਲਾ ਲੈਣੀ ਆ ਹਨਾ, ਤੇ ਤੜਕਾ ਲਾ ਕੇ ਰੱਖ ਲੂੰਗੀ ਤੇ ਚੌਲ ਭਿਉਂ ਕੇ ਰੱਖ ਲੈਂਦੀ ਆ। ਜਦੋਂ ਉਹ ਆ ਗਏ ਬਸ ਦੋਨੇ ਜਾਣੀਆਂ, ਬਸ ਫਿਰ ਤਾਂ ਜੀਰਾ ਰਾਈਸ ਹੀ ਬਣਾਉਣੀ, ਸਿੰਪਲ ਤੜਕਾ ਲਾ ਕੇ ਚੌਲ ਰੱਖ ਦੂੰਗੀ। ਤੇ ਚਲੋ ਮੈਂ ਵੇਟ ਕਰਦੀ ਹਾਂ ਉਹਨਾਂ ਦਾ। ਲੋ ਜੀ, ਪਹਿਲਾਂ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ, ਪੇਸਟ ਬਣਾ ਲੈਂਦੇ ਹਾਂ। ਤੇ ਆਪਾਂ ਥੋੜ੍ਹੀਆਂ ਹਰੀ ਮਿਰਚਾਂ ਪਾ ਲੈਂਦੇ ਹਾਂ, ਦੋ ਹੀ ਪਾਉਂਗੀ ਮੈਂ ਕਿਉਂਕਿ ਕੌੜੀਆਂ ਬਹੁਤ ਨੇ ਹਰੀ ਮਿਰਚਾਂ। ਤੇ ਹਰੀ ਮਿਰਚਾਂ ਦਾ ਮੈਂਨੇ ਅਚਾਰ ਵੀ ਬਣਾਉਣਾ ਗਾ, ਮੈਂ ਮੰਮਾ ਤੋਂ ਰੈਸਿਪੀ ਲਊਂਗੀ ਕਿਉਂਕਿ ਮੈਨੂੰ ਨਹੀਂ ਪਤਾ ਅਚਾਰ ਕਿਵੇਂ ਬਣਦਾ, ਬਟ ਮੈਨੂੰ ਐ ਪਤਾ ਹਾਂ ਤਲ ਤੁਲ ਕੇ ਵਧੀਆ ਬਣ ਜਾਂਦਾ, ਬਟ ਤਾਂ ਵੀ ਹੈ ਨਾ ਉਹ ਪੂਰਾ ਵਧੀਆ ਦੱਸ ਦੇਣਗੇ, ਮੰਮਾ ਤੋਂ ਪੁੱਛੂੰਗੀ ਫਿਰ ਬਣਾਉਂਗੀ। ਥੋੜ੍ਹੇ ਪਾਣੀ ਪਾ। ਹਰੀ ਮਿਰਚਾਂ ਸੱਚੀ ਬਹੁਤ ਤੇਜ਼ ਨੇ, ਉਹਦੀ ਚੜ ਗਈਆਂ। ਲੋ ਜੀ, ਆਪਾਂ ਤੇਲ ਪਾ ਲੈਂਦੇ ਹਾਂ।
ਲਓ ਜੀ, ਆਪਣਾ ਮਸਾਲਾ ਭੁੰਨਿਆ ਗਿਆ। ਹੁਣ ਇਹ 'ਚ ਆਪਾਂ ਟਮਾਟਰ ਦਾ ਪੇਸਟ ਪਾ ਦਿੰਨੇ ਆ। ਤੇ ਆਪਣੇ ਮਸਾਲੇ ਪਾ ਦਿੰਨੇ ਆ। ਆ ਮੈਂ ਥੋੜ੍ਹਾ ਜਿਹਾ ਧਨੀਆ ਕੱਟਿਆ ਸੀ ਨਾ, ਆਪਾਂ ਇਹ ਵੀ ਪਾ ਦਿੰਨੇ ਆ। ਤੇ ਬਸ ਇਹਨੂੰ ਰਿੱਝਣ ਦੇ ਦਿੰਦੇ, ਕਿਉਂਕਿ ਆਪਣੀ ਰਾਜਮਾਂਹ ਦੀ ਜਿਹੜੀ ਸਬਜ਼ੀ ਬਸ ਬਣ ਕੇ ਰੈਡੀ ਹੈ। ਤੇ ਚੌਲ ਉੱਧਰ ਮੈਂ ਭਿਉਂ ਕੇ ਰੱਖਤੇ ਨੇ, ਉਹਨਾਂ ਨੂੰ ਹਾਰਡਲੀ ਮੈਨੂੰ ਲੱਗਦਾ 15 ਮਿੰਟ ਲੱਗਣਗੇ ਬਣਨ 'ਚ, ਅਗਰ ਮੈਂ ਰੱਖਤੇ ਜੀਰਾ ਰਾਈਸ। ਤੇ ਮੈਂ ਸੋਚ ਰਹੀ ਸੀ ਜਦੋਂ ਉਹ ਮਤਲਬ ਮੇਰੇ ਘਰ ਵਾਲੀ ਬੱਸ 'ਚ ਬੈਠ ਗਈ, ਮੈਂ ਉਦੋਂ ਧਰ ਦੂੰਗੀ। ਚਲੋ ਜੀ, ਇਹਨੂੰ ਰਿੱਝਣ ਦੇ ਦਿੰਦੇ ਘੱਟ ਗੈਸ ਤੇ ਆਪਾਂ। ਮੈਂ ਪਹਿਲਾਂ ਪਤਾ ਕੀ ਸੋਚਦੀ ਹੁੰਦੀ ਸੀ, ਜਦੋਂ ਰਿਸ਼ਤੇਦਾਰਾਂ ਨੇ ਆਉਣਾ ਹੁੰਦਾ ਸੀ ਹੈ ਨਾ ਸਾਡੇ ਘਰੇ, ਮੈਂ ਸੋਚਦੀ ਹੁੰਦੀ ਸੀ ਹਮੇਸ਼ਾ ਵੀ ਮੰਮੀ ਹੁੰਦੇ ਹੀ ਆਉਣਗੇ ਰਿਸ਼ਤੇਦਾਰ ਹਮੇਸ਼ਾ ਹੈ ਨਾ, ਵੀ ਜੇ ਮੰਮਾ ਹੋ ਗਏ ਹੈ ਨਾ, ਉਹਨਾਂ ਵਾਸਤੇ ਚਾਹ ਵੀ ਬਣਾਉਣਗੇ, ਉਹਨਾਂ ਵਾਸਤੇ ਰੋਟੀ ਬਣਾਉਣਗੇ, ਉਹਨਾਂ ਵਾਸਤੇ ਸਬਜ਼ੀ ਸੁਬਜ਼ੀ ਵੀ ਬਣਾਉਣਗੇ ਹੈ ਨਾ, ਵੀ ਮਤਲਬ ਉਹਨਾਂ ਨੂੰ ਹਿਸਾਬ ਹੈ ਮੰਮਾ ਨੂੰ ਹੈ ਨਾ। ਤੇ ਮੈਨੂੰ ਐ ਨਹੀਂ ਹੈਗਾ ਸੀ, ਮੰਮਾ ਹਮੇਸ਼ਾ ਐਂ ਕਹਿੰਦੇ ਸੀ, ਕਹਿੰਦੇ ਤੂੰ ਹਿਸਾਬ ਲੈ ਹੈ ਨਾ, ਵੀ ਤੂੰ ਖੁਦ ਕਰ ਹੈ ਨਾ, ਜੇ ਤੇਰੇ ਹੁੰਦੇ ਵੀ ਆਉਂਦੇ ਨੇ। ਮੈਨੂੰ ਐਂ ਹੁੰਦਾ ਸੀ, ਹਾਏ ਮੈਂ ਉਹਨਾਂ ਵਾਸਤੇ ਕੀ ਬਣਾਊਂ, ਹਾਏ ਉਹਨਾਂ ਵਾਸਤੇ ਮੈਂ ਕਿਵੇਂ ਕਰੂੰਗੀ, ਹਾਏ ਉਹਨਾਂ ਨੂੰ ਪਸੰਦ ਆਊਗਾ ਖਾਣਾ ਜਾਂ ਨਾ। ਬਟ ਉਰੇ ਆ ਕੇ ਮੈਨੂੰ ਹੁਣ ਐਂ ਲੱਗਦਾ, ਹੁਣ ਜੇ ਮੈਂ ਇੰਡੀਆ ਵੀ ਜਾਊਂਗੀ ਹੈ ਨਾ, ਮੈਂ ਜੇ ਸਾਡੇ ਘਰੇ ਕੋਈ 10 ਜਾਂ 15 ਜਾਣੇ ਵੀ ਆ ਰਹੇ ਨੇ ਹੈ ਨਾ, ਮੈਂ ਆਰਾਮ ਨਾਲ ਉਹਨਾਂ ਵਾਸਤੇ ਖਾਣਾ ਬਣਾ ਸਕਦੀ ਹਾਂ। ਪਹਿਲਾਂ ਤਾਂ ਮੈਨੂੰ ਐਂ ਹੁੰਦਾ ਸੀ, ਹਾਏ ਬਣਾਉਣਾ ਪਊਗਾ, ਹਾਏ ਮੈਂ ਤਾਂ ਸ਼ੁਰੂ ਸਵੇਰੇ ਤੋਂ ਹੀ ਲੱਗ ਜਾਂਦੀ ਮੈਂ ਤਿਆਰੀ ਕਰਨ ਜਿਵੇਂ ਬਣਾਉਣਾ ਹੁੰਦਾ। ਵੈਸੇ ਮੈਨੂੰ ਕਦੇ ਬਣਾਉਣਾ ਨਹੀਂ ਪਿਆ ਸੀ, ਕਿਉਂਕਿ ਮੰਮੀ ਹਮੇਸ਼ਾ ਬਣਾਉਂਦੇ ਹੀ ਹੁੰਦੇ ਸੀਗੇ। ਜੋ ਘਰੇ ਕਿਸੇ ਰਿਸ਼ਤੇਦਾਰ ਨੇ ਆਉਣਾ ਸੀ ਜਾਂ ਕਿਸੇ ਪ੍ਰਾਹੁਣੇ ਨੇ ਆਉਣਾ ਸੀ ਹੈ ਨਾ, ਤਾਂ ਹਮੇਸ਼ਾ ਮੰਮੀ ਬਣਾਉਂਦੇ ਹੁੰਦੇ ਸੀਗੇ। ਬਟ ਹੁਣ ਮੈਂ ਬਣਾ ਸਕਦੀ ਹਾਂ। ਉਹ ਕਹਿੰਦੇ ਨੇ ਬਸ ਮੰਮੀ ਵਾਲੇ ਸਾਰੇ ਗੁਣ ਹੁਣ ਮੇਰੇ 'ਚ ਆਉਣ ਵਾਲੇ ਨੇ ਖਾਣ ਪਾਣੀ 'ਚ। ਚਲੋ ਜੀ, ਮੈਂ ਬਸ ਸਬਜ਼ੀ ਧਰਤੀ, ਸਬਜ਼ੀ ਬਣ ਜਾਣ ਦਿਓ। ਤੇ ਉਹ ਹਜੇ ਘਰੋਂ ਤੁਰੀਆਂ ਨਹੀਂ ਹੈਗੇ ਭੈਣ ਜੀਆਂ, ਉਹ ਕਹਿੰਦੇ ਅਸੀਂ ਹਜੇ ਘਰੋਂ ਤੁਰਾਂਗੇ। ਮੈਂ ਕਿਹਾ ਆ ਜਾਓ ਹੁਣ, ਇਹ ਤੋਂ ਬਾਅਦ ਕੀ ਕਰੋਗੇ?
ਮੇਰਾ ਅੱਜ ਗੁਰੂ ਘਰ ਜਾਣ ਦਾ ਜੀ ਸੀਗਾ। ਦੇਖਦੇ ਹਾਂ, ਜੇ ਮੰਨੀ ਆ ਤਾਂ ਮੈਂ ਵਗ ਜੂੰਗੀ ਆਥਣੇ, ਕਿਉਂਕਿ ਇਹ ਕਹਿ ਰਹੇ ਸੀ, ਕਹਿੰਦੇ ਸੀ 5 ਕੁ ਵਜੇ ਤੱਕ ਹੋਵਾਂਗੇ ਤੇਰੇ ਘਰੇ। ਜਿਵੇਂ ਹੁਣ ਇੱਥੇ ਖਾ ਕੇ ਫਿਰ ਛੱਡੋ ਪਰਾਂ, ਫੇਰ ਕਦੇ ਸਹੀ, ਕਿਉਂਕਿ ਲੇਟ ਹੋ ਜਾਊਗਾ। ਮਨਵੀਰ ਆਪਣੇ ਮਾਮਾ ਜੀ ਨਾਲ ਰਹਿੰਦੀ ਆ ਨਾ, ਤੇ ਫਿਰ ਉਹ ਨਾ ਉਹਦੇ ਮਾਮਾ ਜੀ ਤਾਂ ਉੱਥੋਂ ਲੈਣ ਆ ਜਾਂਦੇ ਹੁੰਦੇ ਨੇ, ਮੈਂ ਇਕੱਲੀ ਰਹਿ ਜਾਂਦੀ ਹੁੰਦੀ ਹਾਂ। ਤਾਂ ਫਿਰ ਮਤਲਬ ਬਹੁਤ ਹਨੇਰਾ ਹੋ ਜਾਊਗਾ ਆਉਣ ਆਉਣ ਵੇਲੇ। ਜੇ ਅਸੀਂ ਇੱਥੋਂ 5 ਵਜੇ ਵੀ ਤੁਰੇ, ਅਸੀਂ ਉੱਥੇ 6 ਵਜੇ ਪਹੁੰਚਾਂਗੇ। ਫਿਰ ਇੱਕ ਘੰਟਾ ਤਾਂ ਉੱਥੇ ਬੈਠਣ 'ਤੇ ਵੀ ਲੱਗ ਜਾਂਦਾ ਹੈ ਨਾ। ਤੇ ਕੀ ਕਹਿੰਦੇ ਹੁੰਦੇ ਨੇ, ਉਸ ਤੋਂ ਬਾਅਦ 7 ਵਜੇ ਵਾਪਸ ਆਏ, 8 ਵਜੇ ਨੂੰ ਘਰੇ ਵੜੂੰਗੀ ਮੈਂ, ਬਹੁਤ ਲੇਟ ਹੋ ਜਾਊਗਾ। ਦੇਖੀਏ, ਇੱਥੇ ਮੈਂ ਕਹਿੰਦੀ ਵੀ ਬਹੁਤ ਲੇਟ ਹੋ ਜਾਊਗਾ, ਉੱਥੇ ਮੇਰਾ ਪ੍ਰੈਕਟੀਕਮ 8 ਵਜੇ ਰਾਤ ਦੇ ਖਤਮ ਹੁੰਦਾ ਗਾ ਤੇ ਮੈਂ ਘਰੇ 9, 9:30 ਆਉਣੀ ਹੁੰਦੀ, 9:30 ਆਉਣੀ ਹੁੰਦੀ ਹਾਂ ਘਰੇ। ਕਈ ਵਾਰ ਤਾਂ 9:30 ਵਾਲੀ ਜੇ ਬੱਸ ਚੜ੍ਹਦੇ, ਫਿਰ 10 ਵਜੇ ਘਰੇ ਪਹੁੰਚਦੀ ਹੁੰਦੀ ਹਾਂ। ਬੱਸ 'ਤੇ ਸਫ਼ਰ ਬਹੁਤ ਔਖਾ ਉਰੇ ਕਰਨਾ। ਮੈਂ ਇੰਡੀਆ ਕਦੇ ਬੱਸ 'ਚ ਨਹੀਂ ਚੜ੍ਹੀ ਸੀ। ਮੈਨੂੰ ਐਂ ਹੁੰਦਾ ਸੀ, ਹਾਏ ਬੱਸ 'ਚ ਜਾਣਾ ਪਊਗਾ ਨਾ। ਮੈਂ ਇੰਡੀਆ ਬੱਸ ਸਿਰਫ ਇੱਕ ਵਾਰ ਚੜ੍ਹੀ ਸੀ, ਉਹ ਵੀ ਉਦੋਂ ਨਹੀਂ, ਦੋ ਵਾਰ ਚੜ੍ਹੀ ਹਾਂ। ਇੱਕ ਤਾਂ ਮੇਰੇ ਜਦੋਂ ਮੈਂ ਪਾਸਪੋਰਟ ਬਣਾਉਣ ਜਾਣਾ ਸੀ ਹੈ ਨਾ ਡੈਡੀ ਜੀ ਨਾਲ, ਤਾਂ ਡੈਡੀ ਜੀ ਕਹਿੰਦੇ ਕੋਈ ਨਾ ਆਪਾਂ ਬੱਸ 'ਤੇ ਚੱਲਦੇ ਹਾਂ ਹੈ ਨਾ, ਵੀ ਗੱਡੀ ਇੰਨੀ ਦੂਰ ਤੱਕ ਕਿੱਥੇ ਡਰਾਈਵ ਕਰਾਂਗੇ ਹੈ ਨਾ, ਤੇ ਟਰੈਫਿਕ ਬਹੁਤ ਹੁੰਦਾ ਗਾ। ਤਾਂ ਫਿਰ ਉੱਧਰ ਗਏ ਸੀ। ਤੇ ਇੱਕ ਵਾਰ ਜਦੋਂ ਮੈਂ ਆਈਲੈਟਸ ਦਾ ਪੇਪਰ ਦੇਣਾ ਸੀਗਾ, ਮੰਮਾ ਡੈਡੀ ਜੀ ਨੇ ਪਤਾ ਨਹੀਂ ਕਿਹਨਾਂ ਦੇ ਕਿਸੇ ਦੇ ਵਿਆਹ ਜਾਣਾ ਸੀ, ਤੇ ਅਸੀਂ ਤਿੰਨਾਂ ਜਾਣੀਆਂ ਸੀ, ਮੈਂ, ਪ੍ਰਭ ਤੇ ਇੱਕ ਮੇਰੀ ਹੋਰ ਫਰੈਂਡ ਸੀ ਮਹਿਕ, ਤੇ ਅਸੀਂ ਤਿੰਨੇ ਜਾਣੇ ਫਿਰ ਬੱਸ 'ਤੇ ਗਏ ਸੀ ਸੰਗਰੂਰ ਹੈ ਨਾ ਪੇਪਰ ਦੇਣ ਆਈਲੈਟਸ ਦਾ। ਉਦੋਂ ਚੌੜ ਚੌੜ 'ਚ ਕਰੀ ਸੀ ਅਸੀਂ ਆਈਲੈਟਸ ਹੈ ਨਾ, ਵੀ ਚਲੋ ਕੋਈ ਗੱਲ ਨਹੀਂ, ਹਜੇ ਰਿਜ਼ਲਟ ਦਾ ਨਹੀਂ ਪਤਾ ਸੀ ਸਾਨੂੰ। ਸਾਨੂੰ ਤਾਂ ਐਂ ਸੀ ਚੱਲ ਕੋਈ ਗੱਲ ਨਹੀਂ, ਇੱਕ ਵਾਰ ਪੇਪਰ ਦੇ ਲੈਂਦੇ ਹਾਂ, ਜੇ ਹੈ ਨਾ ਵੀ ਮਤਲਬ ਹੋ ਗਏ, ਬੈਂਡ ਆ ਗਏ ਤਾਂ ਵਗ ਜਾਂਗੇ ਬਾਹਰੇ। ਐਂ ਬਸ ਚੌੜ ਚੌੜ 'ਚ ਉਦੋਂ ਪੇਪਰ ਦੇਤਾ ਹੈ ਨਾ, ਤੇ ਬੈਂਡ ਵੀ ਆ ਗਏ। ਤੇ ਫਿਰ ਬਸ ਉਸ ਤੋਂ ਬਾਅਦ ਐਂ ਫਾਈਲ ਦਾ ਪ੍ਰੋਸੈਸ ਹੋ ਗਿਆ। ਉਹ ਮਹਿਕ ਜਿਹੜੀ ਮੈਂ ਕਹਿੰਦੀ ਹਾਂ ਵੀ ਸਾਡੇ ਨਾਲ ਤੀਜੀ ਕੁੜੀ ਸੀ, ਉਹ ਤਾਂ ਆਸਟ੍ਰੇਲੀਆ ਗਈ ਹੈ, ਮੈਂ ਇੱਧਰ ਕੈਨੇਡਾ ਆ ਗਈ। ਪ੍ਰਭ ਨੇ ਕਿਤੇ ਅਪਲਾਈ ਨਹੀਂ ਕੀਤਾ, ਨਾਲੇ ਉਹ ਤਾਂ ਪੇਪਰ ਵੀ ਦੋ ਵਾਰ ਦਿੱਤਾ ਸੀ, ਉਹ ਤਾਂ ਵੀ ਨਹੀਂ ਉਹਨੇ ਅਪਲਾਈ ਕੀਤਾ ਹੈਗਾ। ਉਹ ਕਹਿੰਦੀ ਮੈਂ ਤਾਂ ਇੱਥੇ ਨਰਸਿੰਗ ਕਰੂੰਗੀ ਹੁਣ, ਮੈਂ ਬਾਹਰ ਨਹੀਂ ਜਾਣਾ ਹੈਗਾ। ਪਤਾ ਨਹੀਂ ਉਹਨੇ ਮਨ ਐਨ ਮੌਕੇ 'ਤੇ ਚੇਂਜ ਕਰ ਲਿਆ, ਆਸਟ੍ਰੇਲੀਆ ਵਗੀ ਮਹਿਕ, ਮੇਰੀ ਫਰੈਂਡ ਹੈ ਜਿਹੜੀ। ਮਤਲਬ ਅਸੀਂ ਜਿਵੇਂ ਹੁਣ ਸੈਲੂਨ 'ਤੇ ਵੀ ਅਸੀਂ ਤਿੰਨ ਜਾਣੀਆਂ ਦਾ ਸਾਡਾ ਗਰੁੱਪ ਸੀਗਾ। ਸਾਡਾ ਮੇਰਾ ਹਮੇਸ਼ਾ ਫਰੈਂਡਸ਼ਿਪ ਹੈ ਨਾ ਤਿੰਨ ਜਾਣੇ ਦੇ ਵਿੱਚ ਵਿੱਚ ਹੁੰਦੀ ਹੁੰਦੀ ਹੈ, ਜਿੱਥੇ ਵੀ ਹੈ ਨਾ ਪਰਟੀਕੂਲਰ ਪਲੇਸ 'ਤੇ। ਜਿਵੇਂ ਐਂ ਹੁੰਦਾ, ਜਿਵੇਂ ਮੈਂ, ਪ੍ਰਭ ਤੇ ਆਰਤੀ ਇੱਕ ਜਗ੍ਹਾ 'ਤੇ ਸੀ, ਮੈਂ, ਪ੍ਰਭ ਤੇ <laughs> ਮਹਿਕ ਇੱਕ ਜਗ੍ਹਾ 'ਤੇ ਆ। ਤੇ ਮੇਰਾ ਸੈਲੂਨ 'ਚ ਵੀ ਗਰੁੱਪ ਸੀਗਾ ਜਿਵੇਂ ਹੈ ਨਾ ਫਰੈਂਡਸ ਦਾ ਹੈ ਨਾ, ਤਾਂ ਮੈਂ, ਇੱਕ ਅਮਨ ਸੀ ਤੇ ਇੱਕ ਸਿਮਰਨ ਦੀਦੀ ਸੀ। ਉਹ ਦੋਨੇ ਜਾਣੇ ਮਤਲਬ ਮੈਰਿਡ ਸੀ। ਤੇ ਹੁਣ ਅਮਨ ਵੀ ਯੂਕੇ ਵਗ ਗਈ ਤੇ ਦੀਦੀ ਵੀ ਉੱਥੇ ਵਗ ਗਈ, ਆਸਟ੍ਰੇਲੀਆ ਵਗ ਗਈ ਸਿਮਰਨ ਦੀਦੀ, ਤੇ ਮੈਂ ਕੈਨੇਡਾ। ਤੇ ਹੁਣ ਜਦੋਂ ਅਸੀਂ ਨਾ ਵੀਡੀਓ ਕਾਲ ਕਰਦੇ, ਸਾਨੂੰ ਐਂ ਹੁੰਦਾ ਸੀ ਨਾ, ਮੈਂ ਇੱਕ ਦਿਨ ਸਟੋਰੀ ਪਾਈ ਵੀ ਇੱਕ ਕੈਨੇਡਾ ਦੀ, ਇੱਕ ਯੂਕੇ ਦੀ, ਇੱਕ ਆਸਟ੍ਰੇਲੀਆ ਦੀ। ਕਿਸੇ ਪਾਸੇ ਮੂੰਹ ਹੀ ਨਹੀਂ ਹੋਇਆ ਤਿੰਨੇ ਜਾਣੀ ਦੇ, ਸਾਰੇ ਅੱਡ ਅੱਡ ਹੋ ਗਏ। ਕੀ ਮੁਲਕਾਂ ਨੇ ਵਿਛੋੜੇ ਪਾਏ ਹੋਏ ਨੇ ਹਨਾ। ਚਲੋ ਦੇਖਦੇ ਹਾਂ, ਆਪਾਂ ਚੱਲਦੇ ਹਾਂ।
ਇਹ ਮੈਂ ਤਾਂ ਪਾ ਲਿਆ ਸੀਗਾ, ਮੈਂ ਛਿੱਟੇ ਨਾ ਪੈ ਜਾਣ, ਕਿਉਂਕਿ ਛਿੱਟੇ ਉਛਲਦੇ ਹੁੰਦੇ ਨੇ ਨਾ ਕਾਫੀ ਜ਼ਿਆਦਾ। ਮੈਂ ਛਿੱਟੇ ਨਾ ਉਲਝਣ, ਉਹ ਉਲਝਣ ਪਤਾ ਨਹੀਂ ਕੀ ਉਛਲਣ। ਮੈਂ ਪਤਾ ਨਹੀਂ ਕਿਆ, ਮੈਨੂੰ ਮਤਲਬ ਐ ਨਹੀਂ ਹੈਗਾ, ਮੈਨੂੰ ਪੰਜਾਬੀ ਬਹੁਤ ਵਧੀਆ ਆਉਂਦੀ ਹੈ ਨਾ, ਮੇਰੇ ਪੰਜਾਬੀ 'ਚ ਨੰਬਰ ਵੀ ਬਹੁਤ ਵਧੀਆ ਆਉਂਦੇ ਹੁੰਦੇ ਸੀ। ਪਤਾ ਨਹੀਂ ਜਿਹੜੀ ਆ ਠੇਠ ਪੰਜਾਬੀ ਹੁੰਦੀ ਹੈ ਜਮਾਂ ਹੈ ਨਾ, ਜਿਹੜੀ ਆਪਣੀ ਆਮ ਬੋਲੀ ਜਾਂਦੀ ਹੈ, ਮੈਂ ਤਾਂ ਇਹ 'ਚ ਬਹੁਤ ਉਲਝਦੀ ਹਾਂ। ਮੈਂ ਬਹੁਤ ਹੀ ਨਾ ਮਤਲਬ ਉਹ ਨਹੀਂ ਹੁੰਦੀ ਜਿਵੇਂ ਆਪਾਂ ਕਹਿੰਦੇ ਹਾਂ ਵੀ ਕਿੱਥੇ ਤੁਸੀਂ ਜੁੱਬੜਾਂ 'ਚ ਪਏ ਪਏ ਬੈਠੇ ਹੋ ਹੈ ਨਾ, ਉਹ ਪਏ ਬੈਠੇ, ਸੌਰੀ। ਮੰਮਾ ਕਹਿੰਦੀ ਹੁੰਦੀ ਸੀ ਵੀ ਜੁੱਬੜਾਂ 'ਚੋਂ ਨਿਕਲ ਜਾਓ ਹੁਣ ਹੈ ਨਾ। ਤੇ ਜੇ ਮੈਂ ਕਈ ਵਾਰ ਕਹਿਣ ਲੱਗ ਜਾ ਰਿਪਨ ਗੁਰਲੀਨ, ਮੈਂ ਹਮੇਸ਼ਾ ਐਂ ਕਹੂੰਗੀ ਜੁੱਗੜਾਂ 'ਚੋਂ ਨਿਕਲ ਜਾਓ। ਮੰਮਾ ਕਹਿਣਗੇ ਜੁੱਗੜ ਨਹੀਂ ਹੁੰਦੇ, ਜੁੱਬੜ ਹੁੰਦੇ ਨੇ। ਪਤਾ ਨਹੀਂ ਹੁਣ ਮੈਂ ਦੋਨਾਂ ਨੂੰ ਸਹੀ ਬੋਲਿਆ, ਪਤਾ ਨਹੀਂ ਗਲਤ ਬੋਲਿਆ, ਮੈਨੂੰ ਖੁਦ ਨੂੰ ਨਹੀਂ ਪਤਾ। ਮੈਨੂੰ ਠੇਠ ਪੰਜਾਬੀ 'ਚ ਥੋੜ੍ਹਾ ਐਂ ਲੱਗਦਾ ਹੈ ਵੀ ਮੈਂ ਸਹੀ ਬੋਲ ਰਹੀ ਹਾਂ ਜਾਂ ਨਾ। ਕਈ ਵਾਰ ਮੇਰੇ ਮੂੰਹ 'ਚੋਂ ਐਂ ਨਿਕਲ ਜਾਂਦਾ ਗਲਤ ਸ਼ਬਦ। ਤੁਸੀਂ ਵੀ ਸਾਰੇ ਟੋਕਦੇ ਹੁੰਦੇ ਹੋ। ਚਲੋ ਕੋਈ ਗੱਲ ਨਹੀਂ। ਦੀਦੀ ਵੀ ਨੀਚੇ ਬੈਠੇ ਨੇ, ਮੈਂ ਦੀਦੀ ਨੂੰ ਵੀ ਦੇਖਦੀ ਹਾਂ ਤੇ ਉਹਨਾਂ ਨੂੰ ਪੁੱਛ ਲੂੰਗੀ, ਅਗਰ ਉਹਨਾਂ ਨੇ ਚੌਲ ਖਾਣੇ ਹੋਏ ਆਪਾਂ ਚੌਲ ਬਣਾ ਲਾਂਗੇ, ਅਗਰ ਉਹਨਾਂ ਨੇ ਰੋਟੀ ਖਾਣੀ ਹੋਈ ਤਾਂ ਰੋਟੀ ਖਾ ਲੈਣਗੇ ਉਹ। ਚੌਲ ਤਾਂ ਮੈਂ ਬਣਾ ਹੀ ਰਹੀ ਹਾਂ, ਭਿਉਂ ਕੇ ਰੱਖਤੇ ਨੇ ਮੈंने। ਆ ਜਾਓ ਜੀ।
ਇਹਨੂੰ ਦੇ ਹੋਰ।
ਦੇਖੀ ਕਿੰਨਾ ਬਦਨਾਮ ਕਰ ਰਹੀ ਹਾਂ।
ਸਹੀ ਹੈ ਨਾ? ਸਹੀ ਹੈ ਨਾ?
ਐਗਰੀ।
ਨਾ ਮੈਂ ਮੰਨ ਗਈ ਸੀ, ਉਹ ਤੋਂ ਪੁੱਛ ਲੈ ਚਾਹੇ। ਮੈਂ ਚੱਲ ਫੇਰ ਕਦੇ ਆ ਜਾਊਂਗੀ, ਮੈਂ ਤਾਂ ਆਪਦੇ ਵਾਸਤੇ ਵੀ ਰੋਟੀ ਬਣਾਉਣੀ ਸੀ। ਆ ਜਾਓ, ਚਲੋ ਹੁਣ।
ਨਹੀਂ, ਹੁਣ ਸਾਨੂੰ ਵਿੱਚ ਨਾ ਕਰ ਲੈ। ਉਹਦੇ ਵਾਸਤੇ ਮੈਂ ਚੀਜ਼ਾਂ ਐਕਸਪੈਕਟ ਕੀਤੀਆਂ ਸੀ ਤੁਹਾਡੇ ਤੋਂ, ਮੈਨੂੰ ਕੋਈ ਐਕਸਪੈਕਟੇਸ਼ਨਸ ਨਹੀਂ।
ਕਿਉਂਕਿ ਅਸੀਂ ਤੇਰੀ ਐਕਸਪੈਕਟੇਸ਼ਨਸ ਤੇ ਬੈਠੇ ਹਾਂ।
ਮੈਂ ਤੇਰੀ ਐਕਸਪੈਕਟੇਸ਼ਨ ਨਹੀਂ, ਮੈਂ ਤੇਰੀ ਐਕਸਪੈਕਟੇਸ਼ਨ ਤੇ ਕੁਝ ਜ਼ਿਆਦਾ ਹੀ ਖਰੀ ਉਤਰੀ ਹੋਈ ਆ।
ਸ਼ਰਮ ਕਰ ਲੋ।
ਵੇਖ ਹੁੰਦਾ ਨਾ ਵੀ ਜਿਹੜਾ ਕੁਛ ਇਹ ਕਰੂ ਉਹਦੇ ਮਗਰ ਜਾਂਦਾ ਉਹ।
ਅੱਜ ਦੀ ਇਹ ਹਮੇਸ਼ਾ ਟੋਰਦੀ ਹੈ, ਇਹਦੇ ਨਾਲ ਤਾਂ ਫਿਕਸ ਆ।
ਤੇ ਦੇਖ ਮੇਰੀ ਅਕਲ ਮੈਂ ਹਜੇ ਵੀ ਨਹੀਂ ਸਮਝਦੀ।
ਤੇਰੇ ਤੇ ਦਿਮਾਗ ਵਾਲਾ ਜ਼ਿਆਦਾ ਮਨਵੀਰ, ਤੂੰ ਤਾਂ ਕੁਇਜ਼ ਚ ਵੀ ਇੰਨਾ ਦਿਮਾਗ ਲਾਉਣੀ ਆਏ।
ਤੇ ਬਣਾ।
ਇਹ ਕੱਲ੍ਹ ਦੀ ਕੋਈ ਚ ਕਿੰਨੇ ਨੰਬਰ ਆਏ?
ਪੂਰੇ ਨਹੀਂ ਆਏ ਸੀ।
ਪੂਰੇ ਪੂਰੇ ਆਏ ਨੇ। ਹਾਂ, ਮੇਰੇ ਵੀ।
ਇਹਦੇ ਕੱਟੇ ਗਏ।
ਇੱਕ ਨੰਬਰ ਘੱਟ।
ਲਾਗੀ ਦਿਮਾਗ ਕਿਹੜੇ ਤੇ ਲਾਇਆ ਸੀ?
ਕਿਹੜੇ ਤੇ ਲਾਇਆ ਸੀਗਾ?
ਉਹ ਜਿਹੜੇ ਦੋ ਸੀ ਨਾ, ਉਹਦੇ ਤੈਨੂੰ ਡਾਊਟ ਹੋਇਆ ਹੋਣਾ।
ਉਹ ਜਿਹੜੇ ਚੂਜ਼ ਵਾਲਾ ਸੀ।
ਹਾਂ, ਦੇਖਿਆ, ਮੈਨੂੰ ਪਤਾ ਸੀ।
ਮੈਨੂੰ ਪਤਾ ਹੀ ਸੀਗਾ।
ਹੁਣ ਐਡਿਟ ਕਰੂੰਗੀ।
ਨਾ।
ਥੋੜੀ ਪਾਈ, ਜੇ ਮੈਂ ਲੋੜ ਮੈਂ ਬਾਅਦ ਚੋਂ ਹੋਰ ਲੈ ਲਊ।
ਉਹ ਭਾਈ ਵੀ ਕੁਕਿੰਗ ਕਰ ਰਿਹਾ, ਮੇਰੇ ਵਰਗਾ ਕਿੰਨਾ ਅੱਕ ਕੇ ਲੱਗਿਆ ਪਿਆ ਹੋਣਾ। ਮੈਂ ਉਹਦੇ ਵੱਲ ਆਏ ਦੇਖਾਂ ਵੀ ਤੇਰੇ ਸਾਹਾਂ ਦਾ ਭਰੋਸਾ ਨਹੀਂ, ਤੂੰ ਹੁਣ ਮਰ ਜੇ, ਤੂੰ ਕੱਲ ਮਰ ਜੇ, ਤੇਰਾ ਵਿਆਹ।
ਵੀ ਚਾਹੇ ਖੜੀ ਖੜੀ ਹੋ ਜਾਵੇ ਉਹਦੇ।
ਤੇ ਫਿਰ ਕਹਿੰਦੀ ਕਿ ਉਹ ਆਸਟ੍ਰੇਲੀਆ 'ਚ ਡਾਕਟਰ ਆ ਜਿਹੜਾ ਆ ਰਿਹਾ, ਕਹਿੰਦੀ ਮੇਰੇ ਘਰ ਵਾਲੇ ਦੀ ਨਾ 30 ਇਅਰਸ ਓਲਡ ਪਹਿਲਾਂ ਡੈਥ ਹੋ ਗਈ ਸੀ, 30 ਇਅਰਸ ਬਿਫੋਰ।
ਕੋਲਾ ਦੇਖ ਕਿੱਦਾਂ ਲਿਆ।
ਤੇ ਫਿਰ ਮੈਂ ਉਹਨੂੰ ਕਿਹਾ, ਫਿਰ ਮੈਂ ਉਹਨੂੰ ਕਿਹਾ ਕੰਗ੍ਰੈਚੁਲੇਸ਼ਨਸ, ਉਹ
ਤੂੰ ਲੈ ਲਾ।
ਦਹੀਂ ਹੈਗਾ? ਦਹੀਂ, ਦਹੀਂ ਹੈਗਾ?
ਖੁਸ਼ ਹੋ ਗਈ।
ਦੇਖਦੀ ਆ ਮੈਂ, ਹੈਗੀ, ਹਾਂ ਹੈਗੀ ਆ, ਹੁਣ ਤਾਂ ਦੇਖਦੀ ਆ, ਬਣਾਉਣੀ ਆ ਮੈਂ।
ਬਣਾਉਣੀ ਤਾਂ ਨਹੀਂ, ਮੈਂ ਤਾਂ ਚੌਲਾਂ ਤੇ ਹੀ ਪਾਉਣੀ ਮਾੜੀ ਮਾੜੀ।
ਦੇ ਦੇਣੀ ਆ, ਲੈ ਜਾਓ ਉੱਥੇ।
ਤੂੰ ਵੀ ਚੌਲਾਂ ਤੇ ਪਾਉਣੀ ਹੈ?
ਹਾਂ, ਇਹੋ ਜਿਹੇ ਤਾਂ ਹਾਲ ਆ।
ਕੀ ਹੋ ਗਿਆ?
ਤੂੰ ਐਡੀਟਿੰਗ ਕਰ ਲਈ ਚੰਗਾ।
ਮੈਂ ਕਰ ਲੂੰਗੀ, ਮੈਨੂੰ ਵੀ ਬਹੁਤ ਹੀ ਜ਼ਿਆਦਾ ਸੋਚਣਾ ਪਊਗਾ। ਲੈ ਲਓ, ਮੈਂ ਦਹੀਂ ਦੇਖਦੀ ਹਾਂ।
ਚੱਕ ਲਿਆ।
ਇਹ ਆਪਣੀ ਹੁੰਦੀ ਹੈ ਗੋਰੇ ਦੀ ਕਾਲੀ ਮਿਰਚ।
ਗੋਰੇ ਦੀ ਕਾਲੀ ਮਿਰਚ।
ਦੀਦੀ, ਆ ਦੇਖ ਤੂੰ।
ਨਹੀਂ, ਗੋਰੇ ਦੀ ਗੋਰੀ ਮਿਰਚ ਤਾਂ ਹੋਰ ਚਾਹੀਦੀ।
ਆਹ ਦੇਖ, ਅਸੀਂ ਹੁਣ ਨਵੀਂ ਲੈ ਕੇ ਆਏ ਇੱਕ, ਇਹ ਖਾਂਦੀ ਰਹਿੰਦੀ ਹੈ ਤੇ ਤਾਂ ਕਰਕੇ ਦਾਲ ਮੱਖਣੀ ਦੇਖਾਂ ਮੈਂ ਟਰਾਈ ਕਰਕੇ ਕਿਵੇਂ ਦੀ ਆ।
ਅਸੀਂ ਬਲੈਕ ਕਲਰ ਦਾ ਲੈ ਕੇ ਆਏ।
ਕੀ?
ਤੂੰ ਵਲੋਗ ਚਾਲੂ ਕਰਕੇ ਆਈ ਹੈ, ਸਟਾਰਟ ਕਰਕੇ ਆਈ ਸੀ ਵੀਡੀਓ ਚ ਦੱਸਿਆ ਕਿਉਂ ਨਹੀਂ?
ਹਾਂ, ਮੈਂ ਹੁਣੀ ਕਰਿਆ ਸਟਾਰਟ, ਹੁਣੀ ਕਰਿਆ ਕਰਕੇ।
ਮੈਂ ਉਧਰ ਨੂੰ ਜਾ ਰਹੀ ਹਾਂ ਮਸਤ ਪੋਜ ਮਾਰਤੇ ਹੋਏ।
ਜੀਰਾ ਭੁੰਨਣਾ,
ਮਨਵੀਰ ਵੀ ਬਾਹਰ।
ਜੀਰਾ ਹੀ ਪਾ ਦੇ ਭੁੰਨਾ,
ਮਾੜਾ ਜਿਹਾ ਤਾਂ ਫੋਨ।
ਜੀਰਾ ਹੀ ਪਾ ਦੇ ਭੁੰਨਾ ਵਾ।
Thank you. ਉਹਦੇ ਚ ਬਹੁਤ ਹੋਣਾ। ਪੂਰੀ ਬੈਠ।
ਲੋ ਜੀ, ਆਪਾਂ ਖਾਣਾ ਬਣਾ ਲਿਆ। ਇੱਧਰ ਆਪਾਂ ਬੂੰਦੀ ਤਿਆਰ ਕਰੀ ਆ ਤੇ ਇੱਧਰ ਆਪਣੇ ਰਾਜਮਾਂਹ ਦੀ ਸਬਜ਼ੀ ਤੇ ਨਾਲ ਚੌਲ, ਤੇ ਆਪਾਂ ਖਾ ਲੈਂਦੇ ਆ। ਕਰੀ ਮੂੰਹ ਟੇਢਾ। ਇਹ ਜੂੜਾ ਬੜਾ ਸੋਹਣਾ ਬਣਾ ਕੇ ਆਈ ਆ ਇਹ, ਸੱਚੀ। ਲੈ ਲੋ ਜੀ, ਆਪਾਂ ਫੋਟੋਗ੍ਰਾਫ ਖਿੱਚ ਕੇ ਹੁਣ ਚੱਲਦੇ ਆ ਅੰਦਰ।
ਅੱਗੇ ਤਾਂ ਮੈਂ ਜਾਂਦੀ ਜਿਵੇਂ ਲੋਕ ਆਪਾਂ ਨਹੀਂ ਪਤਾ।
ਅਸੀਂ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ ਤੇ ਸਾਨੂੰ ਦੇਖ ਕੇ ਕਿਸੇ ਹੋਰ ਨੇ ਮਿਊਜ਼ਿਕ ਉੱਚੇ ਉੱਚੇ ਲਾ ਲਏ ਇੰਨੇ ਜ਼ੋਰ ਕੇ
ਫੋਟੋਗ੍ਰਾਫੀ ਦਿਖਾਓ। ਤੈਨੂੰ ਆਉਂਦਾ ਸੀ ਲੋਕ, ਪਤਾ ਸੀ ਤੈਨੂੰ ਪਾਸਵਰਡ?
ਹੈ।
ਨਹੀਂ, ਮੈਂ ਤਾਂ ਉਹੀ ਡੱਕਾ ਜਿਹਾ ਖੋਲ ਮੈਨੂੰ ਨਹੀਂ ਪਤਾ।
ਇਹਦੇ ਡੱਕੇ ਦੇ ਪਿੱਛੇ ਪੈ ਗਈ। ਲੈ ਮੇਰੀ ਐਨਕ ਫੜੀ। ਦੇਖੋ, ਸਾਡੇ ਘਰ ਛੋਟੇ ਜਵਾਕ ਆਏ ਨੇ ਖੇਡਣ ਵਾਸਤੇ ਤੇ ਉਹਨਾਂ ਵਾਸਤੇ ਮੈਂ ਬੈਲੂਨ ਲੈ ਕੇ ਰੱਖੇ ਨੇ ਫੁਲਾ ਕੇ ਸਪੈਸ਼ਲੀ ਵੀ ਹਨਾ ਆਰਾਮ ਨਾਲ ਖੇਡ ਸਕਣ ਉਹ।
ਯਾ ਕੁੰਫੂ ਕਰਾ।
ਹੁਣ ਉਹ ਕਰਦੀ। ਬਾਏ।
ਬਾਏ।
ਇਹ ਮੇਰੇ ਡੰਡਾ ਤੋੜ ਕੇ ਜਾ ਰਹੀ ਹੈ।
ਡੰਡਾ ਨਹੀਂ ਸੋਫੀ।
आप नहीं मिलोगे मनवीर मुझसे।
नहीं, इस नहीं में कई राज छिपे हैं।
ये नहीं बहुत कुछ कहता है।
फिलहाल तो यही कहता है, इसको बंद करो।
ਜੀ ਮਨਵੀਰ ਹੁਰੇ ਵੀ ਚੱਲ ਗਈਆਂ ਨੇ ਤੇ ਬਸ ਮੈਂ ਨਾ ਹੁਣ ਚੇਂਜ ਕਰ ਲੈਣੀ ਆ, ਕਿਉਂਕਿ ਹੁਣ ਰਾਤ ਨੂੰ ਤਾਂ ਸੌਣਾ ਹੀ ਆ, ਫਿਰ ਸੂਟ ਮੱਧਿਆ ਜਾਊਗਾ ਹਨਾ। ਤੇ ਚੇਂਜ ਕਰਕੇ ਆਪਾਂ ਆਪਣੇ ਉਹ 'ਚ ਕਹਿੰਦੇ ਹੁੰਦੇ ਨੇ ਲੋਅਰ 'ਚ ਆ ਜਾਂਦੇ ਆ। ਤੇ ਮੈਂ ਬਸ ਹੁਣ ਚੇਂਜ ਕਰਦੀ ਆ ਤੇ ਉੱਪਰ ਨਾ ਸ਼ਾਇਦ ਉਹ ਪਏ ਹੋਣਗੇ ਇੱਕ ਦੋ ਪਲੇਟਾਂ, ਮੈਂ ਉਹ ਧੋ ਜਾਣੀ ਆ।